ਕਾਕਾ ਤਾਂ ਗੁੰਮ ਹੋਇਆ ਹੋਇਆ ਤਾਂ ਹੁਣ Nimma ਵੀ ਗੁੰਮ ਹੋ ਗਿਆ ਭਾਈ। ਚਲੋ ਮੈਂ ਨਿਸ਼ਾਨੀ ਦੱਸ ਦਿੰਦਾ, ਫਰੋਜੀ ਰੰਗ ਦਾ ਪਰਨਾ ਬੰਨ੍ਹਿਆ ਹੋਇਆ, ਦੇਖੋ ਸਾਈਡ ਪਰ ਫੋਟੋ ਆ ਗਈ ਤੁਹਾਡੇ, ਫਰੋਜੀ ਰੰਗ ਦਾ ਪਰਨਾ ਬੰਨ੍ਹਿਆ ਹੋਇਆ, ਕੁੜਤਾ ਪਜਾਮਾ ਪਾਇਆ ਹੋਇਆ ਤੇ 46-47 ਸਾਲ ਦੀ ਉਮਰ ਹੋ ਗਈ। ਤੇ ਘਰਦਿਆਂ ਨਾਲ ਹੁਣ ਇਹ ਨਹੀਂ ਮੈਂ ਕਿਹਾ ਗੱਲਬਾਤ ਪੂਰਾ ਪਤਾ ਨਹੀਂ ਲੱਗਿਆ, ਇਦਾਂ ਹੀ ਕਹਿੰਦੇ ਘਰ ਦੇ ਕਹਿੰਦੇ ਗੁੰਮ ਹੋ ਗਿਆ। ਤੁਸੀਂ ਵੀ ਕਈ ਦਿਨ ਹੋ ਗਏ ਤੁਸੀਂ ਵੀਡੀਓ 'ਚ ਦੇਖਿਆ ਨਹੀਂ ਹੋਣਾ, ਕਾਫੀ ਦਿਨ ਹੋ ਗਏ ਤੁਸੀਂ ਦੇਖਿਆ ਨਹੀਂ ਹੋਣਾ ਵੀਡੀਓ 'ਚ, ਆਇਆ ਹੀ ਨਹੀਂ ਹੈਗਾ। ਮੈਨੂੰ ਤਾਂ ਅੱਜ ਪਤਾ ਲੱਗਿਆ, ਮੈਂ ਉਹਨਾਂ ਦੇ ਘਰ ਅੱਜ ਗਿਆ ਤਾਂ ਕਹਿੰਦੇ ਉਹ ਤਾਂ ਦਿਖਦੇ ਨਹੀਂ ਹੈ ਕਿੱਥੇ ਆ। ਓਹੋ, ਔਖਾ ਹੋ ਗਿਆ ਯਾਰ। ਸਾਡੇ ਤਾਂ ਬੰਦੇ ਪਿੰਡ ਦੇ, ਇੱਕ ਮੁੰਡਾ ਉਹ ਗੁੰਮ ਹੋ ਗਿਆ, ਉਹਦਾ ਪਤਾ ਹੀ ਨਹੀਂ ਲੱਗਿਆ ਹਲੇ। ਇੱਕ ਭੈਣੀ ਪਿੰਡ ਦਾ ਗੁੰਮ ਹੋ ਗਿਆ। ਚਲ ਕਾਕਾ ਤਾਂ ਅਸੀਂ YouTube ਦੇ ਸਿਰ ਲੱਭ ਲਿਆ। ਜੇ ਭਾਈ ਹੁਣ ਤੁਹਾਨੂੰ ਕਿਤੇ Nimma ਮਿਲਿਆ, ਆਪਾਂ ਨਾਮ ਦੱਸਾਂਗੇ ਫਿਰ, ਨਾਮ ਵੱਡਾ ਹੀ ਹੋਊਗਾ। ਜਰਾ ਔਖਾ ਹੋ ਗਿਆ ਯਾਰ, ਸਾਰੇ ਕੰਮ ਕਰਨੇ ਵਾਲਾ। ਤਾਂ ਹੀ ਦੇਖੋ ਹੁਣ ਕਈ ਦਿਨ ਦਾ ਆਇਆ ਨਹੀਂ ਤਾਂ। ਮੈਂ ਤਾਂ ਹੁਣ ਰੋਟੀ ਲੈ ਕੇ ਆਇਆ, ਮੈਂ ਚਲ ਗੁੱਜਰ ਨੂੰ ਫੜਾਵਾਂ, ਗੁੱਜਰ ਨੂੰ ਹੀ ਪੁੱਛਦਾ ਮੈਂ ਵੀ ਕਿਤੇ ਇਹਨਾਂ ਨੇ ਦੇਖਿਆ ਹੋਵੇ, ਕਿਤੇ ਮੋਟਰ ਪਰ ਨਾ ਆਇਆ ਹੋਵੇ। ਓਹੋ, ਬਹੁਤ ਔਖਾ ਹੋ ਗਿਆ ਯਾਰ। ਮੈਂ ਤਾਂ ਸੋਚਦਾ ਵੀ ਚੱਲ ਪ੍ਰੋਗਰਾਮ ਬਣਾਈਏ। ਹਾਂਜੀ ਭਾਈ, ਆਪਣਾ ਹੁਣ ਬਹੁਤ ਜਲਦ ਯਾਤਰਾ ਆ ਰਹੀ ਹੈ ਹਜੂਰ ਨਾ ਹੇਮਕੁੰਟ ਸਾਹਿਬ ਦੀ, ਹਜੂਰ ਸਾਹਿਬ ਦੀ ਵੀ ਆਊਗੀ। ਦੇਖ ਲਓ ਭਾਈ, ਗੱਡੀਆਂ ਪਰ ਜਾਣਾ, ਜੇ ਕਿਸੇ ਨੇ ਜਾਣਾ, ਸਾਡੇ ਕੋਲ ਸੀਟਾਂ ਪੂਰੀਆਂ। ਕਿ ਕਈ ਬੰਦੇ ਕਹਿੰਦੇ ਵੀ ਅਸੀਂ ਨਾਲ ਨਾਲ ਜਾਵਾਂਗੇ। ਜਿਹੜਾ ਆਪਾਂ ਦੱਸਦੇ ਹਾਂ, ਇੱਕ ਵਾਰ ਪਹਿਲੀ ਵਾਰ ਮੇਰੀ ਇੱਕ ਵਾਰ ਯਾਤਰਾ ਹੋਲੀ, ਦੂਜੀ ਵਾਰ ਆਪਾਂ ਨੇ ਜਾਣਾ। ਹਾਲੇ ਡੇਟਾਂ ਰਿਵੀਲ ਕਰਾਂਗੇ, ਮੈਸੇਜ ਕਰਿਓ ਇੰਸਟਾਗ੍ਰਾਮ ਜਾਂ ਫੇਸਬੁੱਕ 'ਤੇ ਭਾਈ, ਜਾਣਾ ਤਾਂ ਜ਼ਰੂਰ ਦੱਸਿਓ। ਗੁੱਜਰ ਬਾਈ।
ਹਾਂਜੀ, ਹਾਂਜੀ।
ਕਿਆ ਯਾਰ Nimma, ਔਖਾ ਹੋ ਗਿਆ ਬਹੁਤ ਜ਼ਿਆਦਾ ਯਾਰ।
ਕਿਆ ਹੋ ਗਿਆ?
ਦੱਸ ਬਈ, ਕਿਆ ਕਾਰਨ ਹੋ ਸਕਦਾ ਜਿਹੜਾ Nimma ਭੱਜਿਆ?
Nimma ਯਾਰ, ਕੋਈ ਇੰਨੀ ਉਹਨੂੰ ਕਾਰਨ ਵੀ ਕਿਆ ਹੈ?
ਇਹ ਕੋਈ ਟੈਨਸ਼ਨ ਨਹੀਂ ਹੈਗੀ, ਕੋਈ ਗੱਲਬਾਤ ਨਹੀਂ ਹੈਗੀ।
ਛੜਾ ਛੜਾਕ ਬੰਦਾ।
ਨਾ ਉਹ ਤਾਂ ਦੇਖ ਵਿਆਹ ਹੋਇਆ ਹੋਇਆ ਵੀ ਚੱਲ ਵਿਆਹ ਬੱਚਿਆਂ ਦਾ, ਕੋਈ ਲੈਣ ਦੇਣ ਨਹੀਂ ਹੈਗਾ। ਹੈਂ?
ਗੱਲ ਕੀ ਹੋ ਗਈ ਤਾਂ?
ਤੈਂ ਤਾਂ ਨਹੀਂ ਦੇਖਿਆ ਕਦੇ?
ਨਾ ਜੀ, ਉਰੇ ਤਾਂ ਆਏ ਨਹੀਂ, ਬਹੁਤ ਦਿਨ ਹੋ ਗਏ।
ਯਾਰ ਮੈਂ ਫੋਨ ਵੀ ਨਹੀਂ ਕਰਿਆ ਹੈਗਾ ਉਹਨੂੰ ਯਾਰ।
ਤੇ ਤੁਸੀਂ ਫੋਨ ਕਰਕੇ ਪੁੱਛਣਾ ਤਾਂ ਉਹਨੂੰ।
ਮੈਨੂੰ ਲੱਗਦਾ ਲੋਕੇਸ਼ਨ ਕਢਾਉਣੀ ਪੈਣੀ, ਦੇਖਦੇ ਕਿੱਥੇ ਕੁ ਹੋਇਆ ਹੋਇਆ। ਚਲ ਆ ਜਾ, ਤੇਰੀ ਰੋਟੀ ਆ ਗਈ ਤੇ ਕੜ੍ਹੀ ਬਣੀ ਹੈ, ਗਰਮ ਗਰਮ ਖਾ ਫਿਰ।
ਕੋਈ ਨਹੀਂ, ਇਹਨੇ ਰੱਖ ਦੇ, ਮੈਂ ਆਪੇ ਖਾ ਲੈਣੀ।
ਅੱਛਾ। ਇਹ ਨਾ ਸੋਚਿਓ ਗੁੱਜਰ ਬਾਈ ਕੁਰਸੀ ਪਰ ਬੈਠ ਕੇ ਕੰਮ ਕਰਦਾ। ਇਹ ਕੁਰਸੀ ਪਰ ਬੈਠ ਕੇ ਤਾਂ ਕੰਮ ਕਰਦਾ, ਇਹਦਾ ਨਾ ਲੱਤ ਦਾ ਆਪਰੇਸ਼ਨ ਹੋਇਆ, ਲੱਤ ਮੁੜਦੀ ਨਹੀਂ ਹੈਗੀ ਪੂਰੀ ਚੰਗੀ ਤਰ੍ਹਾਂ। ਫਿਰ ਵੀ ਮਿਹਨਤੀ ਬੰਦਾ, ਲੱਗਿਆ ਰਹਿੰਦਾ ਮਾੜਾ ਮੋਟਾ, 18 ਠਿੱਕੀਆਂ ਕਰੀ ਜਾਂਦਾ। ਕਹਿੰਦਾ ਬਾਈ ਹੁਣ ਤੇਰੇ ਕੋਲੇ ਕੱਢ ਦੇਣੀ ਸਾਰੀ ਜ਼ਿੰਦਗੀ, ਕੋਈ ਗੱਲ ਨਹੀਂ, ਤੇਰੇ ਨਾਲ ਮੈਂ, ਤੂੰ ਮੇਰੇ ਨਾਲ, ਠੀਕ ਹੈ ਗੁੱਜਰ ਬਾਈ?
ਹਾਂਜੀ, ਹਾਂਜੀ।
ਉਹ ਬੱਲੇ ਬੱਲੇ, ਬਾਬਾ ਜੀ ਵੀ ਆ ਗਏ ਨੇ, ਸਰਦਾਈ ਵਾਲੇ ਬਾਬਾ ਜੀ। ਸਰਦਾਈ ਵਾਲੇ ਬਾਬਾ ਜੀ। ਬਾਬਾ ਜੀ, Nimma ਭੱਜ ਗਿਆ ਹੋਣਾ, Nimma ਗੁੰਮ ਹੋਇਆ ਹੋਇਆ, ਮੈਂ ਦਿਖਦਾ ਹੀ ਨਹੀਂ ਹੈ।
ਲੈ ਲੈ।
ਹਾਂ।
ਤੈਨੂੰ ਕੀ ਲੱਗਿਆ?
ਲੈ ਯਾਰ, ਉਹ ਘਰ ਦੇ ਕਹਿੰਦੇ ਭੱਜਿਆ ਹੋਇਆ ਯਾਰ, ਦੱਸ ਹੁਣ।
ਦਿਖੇ ਤਾਂ ਕਈ ਦਿਨ ਦਾ ਯਾਰ ਦਿਖਿਆ ਨਹੀਂ।
ਦਿਖਿਆ ਨਹੀਂ ਹੈਗਾ।
ਘਰ ਪਰ ਮੈਂ ਘੱਟ ਵੀ
ਉਹ ਚੱਲ ਕਈ ਵਾਰ ਕਹਿੰਦੇ ਵੀ ਚੱਲ ਆ ਜਾਣਾ, ਆ ਜਾਣਾ, ਆ ਜਾਣਾ, ਅੱਜ ਦੱਸਿਆ ਉਹਨਾਂ, ਕਹਿੰਦੇ ਗੁੰਮ ਹੋਇਆ, ਕਹਿੰਦੇ ਵੀਡੀਓ ਬਣਾ, ਪਤਾ ਲੱਗੇ ਕਿੱਥੇ ਆ।
ਤੂੰ ਨਵਾਂ ਹੀ ਨਾ ਸਿਆਪਾ ਕੱਢ ਦੀਂ, ਸੱਚੀ ਗੁੰਮ ਹੋ ਗਿਆ?
ਹੋਰ ਕੀ ਲਗਾ, ਮੈਂ ਤੈਨੂੰ ਝੂਠ ਬੋਲਣਾ? ਵੀਡੀਓ 'ਚ ਫੋਟੋ ਲਾਈ ਮੈਂ ਉਹਦੀ ਗੁੰਮਸ਼ੁਦਾ ਦੀ, ਜਦੋਂ ਘਰ ਦਾ ਨਹੀਂ ਤਾਂ ਹੀ ਲਾਈ ਮੈਂ, ਮੈਂ ਕਾਹਨੂੰ ਲਾਉਣੀ ਤੀ ਇਹ? ਔਖਾ ਹੋਇਆ। ਹੁਣ ਕਾਰਨ ਕਿਆ ਹੋ ਸਕਦਾ, ਕਾਹਤੇ ਭੱਜ ਸਕਦਾ ਇਹ ਦੱਸ। ਹੁਣ ਦਿਮਾਗ ਦੇ ਘੋੜੇ ਦੜਾ।
ਮੈਨੂੰ ਤਾਂ ਪਹਿਲਾਂ ਇਹ ਯਕੀਨ ਨਹੀਂ ਆਉਂਦਾ ਭੱਜਿਆ ਯਾਰ।
ਉਹ ਹੁਣ 3-4 ਦਿਨ ਬੰਦਾ ਆਏ ਨੂੰ, ਚਲੋ ਉਹਨੂੰ ਤਾਂ ਹੁਣ ਛੜਾ ਛੜਾ ਕੇ ਬੰਦਾ ਜਿੱਥੇ ਮਰਜ਼ੀ ਮਸਤ ਮੌਲਾ, ਉਹਨੂੰ ਕਿਹੜਾ ਕਿਸੇ ਨੇ ਪੁੱਛਣਾ। ਹੁਣ 3-4 ਦਿਨ ਆਏ ਨੇ,
ਹਾਂ, ਉਹ ਸਾਲਾ ਉਹ ਨਾ ਥੋੜਾ ਸੋਲ ਜਾ ਕਿਤੇ ਗਰਮੀਆਂ 'ਚ ਸਾਲਾ ਬਿਮਾਰ ਬਮੂਰ ਨਾ ਹੋ ਗਿਆ ਹੋਵੇ।
ਲੱਭਣਾ ਪੈਣਾ ਉਹਨੂੰ ਕਿਤੇ ਬੱਟਾ ਬੁੱਟਾ ਪਰ ਨਾ ਕਿਤੇ ਕਰਿਆ ਪਿਆ ਹੋਵੇ।
ਹਾਂ, ਉਹ ਬਹੁਤ ਸੋਲ ਹੈ ਉਹ, ਮੈਂ ਦੇਖਿਆ।
ਮੈਂ ਦੱਲੀ ਨਾਲ ਦੇਖਿਆ ਤੇ ਇੱਕ ਦਿਨ ਘੁੰਮਦਾ ਇੱਧਰ, ਮੁੜ ਕੇ ਮੇਰੇ ਨਾਲ ਵੀ ਗੱਲਬਾਤ ਘੱਟੇ ਕਰਦਾ।
ਮੇਰੇ ਤਾਂ ਘਰ ਦੇ ਸਾਹਮਣੇ ਮੈਨੂੰ ਔੜਦਾ ਵੜਦੇ ਨੂੰ ਦਿਖਦਾ, ਉਹ ਦਿਖਿਆ ਹੀ ਨਹੀਂ ਕਿੰਨੇ ਦਿਨ ਹੋ ਗਏ।
ਹੈਂ, ਮਕਾਨ ਜਾ ਪਾਉਂਦਾ ਤਾਂ ਕਹਿੰਦਾ ਵਿਹਲਾ ਹੋਣਾ ਵਿਹਲਾ ਹੋਣਾ। ਮੈਂ ਆਖਿਆ ਹੁਣ ਕਿਆ ਕਰੀਏ,
ਇਹਨੂੰ ਪੁੱਛ ਲਓ ਕਾਲੇ ਨੂੰ।
ਇਹ ਕੱਲ੍ਹ ਤੋਂ ਇਹ ਮੁਸ਼ਕਲ ਆਈ ਤਾਂ ਘਰਾਂ ਕੁੱਤੇ ਤੋਂ ਕੱਪੜੇ ਸੰਘਾ ਕੇ ਪਿੱਛੇ ਪਿੱਛੇ ਲੈ ਕੇ ਜਾਂਦੇ ਆ।
ਫੇਰ ਕੁਛ ਕਰ ਸਕਦਾ ਹੈ।
ਕਾਕੇ ਦਾ ਵੀ ਕੱਲ੍ਹ ਇੱਕ ਫੋਨ ਆਇਆ ਤਾਂ, ਕਿਸੇ ਲੇਡੀਜ਼ ਦਾ ਫੋਨ ਆਇਆ ਤਾਂ, ਉਹ ਕਹਿੰਦੀ ਮੈਂ ਇੱਥੇ ਸੇਵਾ ਕਰਦਾ ਦੇਖਿਆ, ਅਸੀਂ ਵੀ ਉੱਥੇ 3-4 ਦਿਨ ਸੇਵਾ ਕਰਦੇ ਰਹੇ ਹਾਂ।
ਹਾਂ ਹਾਂ ਹਾਂ
ਪਹਿਲਾਂ ਕੁਛ ਕਹਿੰਦੀ ਸੀ, ਬਾਅਦ 'ਚ ਕੁਛ ਕਹਿਣ ਲੱਗ ਗਈ, ਜਿੱਦਾਂ ਕਿ ਮੂਰਖ ਜਿਹੇ ਬਣਾਉਣ ਲੱਗੇ। ਮੈਂ ਕਿਹਾ ਚੱਲ ਜਿੱਥੇ ਹੀ ਚੱਲਦੇ ਜਿੱਥੇ ਬੈਠਾ ਉਹ ਮਤਲਬ ਮੂਰਖ।
ਹਾਂ
ਫਿਰ ਉਹ ਕਹਿੰਦੀ ਕਿੰਨਾ, ਮੈਂ ਕਿਹਾ ਵੀ ਉਹਦਾ ਅਰਾਊਂਡ 5.75, 6.5 ਫੁੱਟ ਦਾ ਕੱਦ ਹੋਣਾ ਉਹਦਾ, ਨਹੀਂ 5.5 ਫੁੱਟ ਦਾ, ਵੀ ਮੋਟਾ ਬਹੁਤ। ਕਹਿੰਦੀ ਹੈਲਦੀ ਤਾਂ ਹੈ, ਪਰ ਕਹਿੰਦੀ ਹੈ 6 ਫੁੱਟ ਤੋਂ ਉੱਪਰ ਦਾ ਲੰਬਾ ਦਾ। ਫਿਰ ਕਹਿੰਦੀ ਮੈਨੂੰ ਕਦੇ ਭੁਲੇਖਾ ਨਾ ਪਿਆ ਹੋਵੇ। ਕਹਿੰਦੀ ਮੈਂ ਤਾਂ ਆਪਣੇ ਆਪ ਤੇ ਉਹਨੂੰ ਆਇਓ ਕਿਹਾ ਕਾਕੇ, ਵੀ ਆਪਣੇ ਜਦੋਂ ਕਹਿੰਦਾ ਕਾਕੇ ਅੱਗਾ ਸਮਾਨ ਫੜਾਈ, ਉਹ ਕਹਿੰਦੀ ਮੈਨੂੰ ਦੇਖ ਕੇ ਡਰ ਗਿਆ ਜਦੋਂ ਉਹਨੂੰ ਕਾਕਾ ਕਿਹਾ ਮੈਂ।
ਹਾਂ। ਹਾਂ।
ਕਹਿੰਦੀ ਤੁਹਾਡੀ ਵੀਡੀਓ 'ਚ ਦੇਖਿਆ ਹੋਇਆ ਤਾਂ ਹੈ ਤਾਂ ਵੀ ਮੈਂ ਜਿੱਦਾਂ ਪੋਸਟਾਂ ਤੁਹਾਡੀ ਦੇਖੀਆਂ ਹੋਈਆਂ ਸਾਰੀਆਂ।
ਨਾ ਤੇਰੇ ਨਾਲ ਗੱਲ ਹੋਈ ਤਾਂ ਹੈ ਕਾਕੇ ਦੀ।
ਉਹ ਗੱਲ ਤਾਂ ਹੋ ਲਈ ਵੀ ਇਹ ਜਗ੍ਹਾ ਥੋੜ੍ਹੀ ਦੱਸੀ ਕਿੱਥੇ ਆ।
ਉਹ ਪਠਾਨਕੋਟ ਕੋਟ ਜੇ ਕਿਤੇ ਉੱਥੇ ਕਿਤੇ
ਹਾਂ ਚੱਲ ਦੇਖਦੇ ਹਾਂ ਬਾਕੀ।
ਆ ਜਾਊਗਾ। ਕਿਆ ਕਹਿੰਦਾ ਤੈਨੂੰ ਦੱਸਿਆ ਨਹੀਂ ਆਉਣ ਬਾਰੇ?
ਆਉਣ ਬਹਾਨੇ ਕਹਿੰਦਾ ਮੈਂ ਆਪੇ ਆ ਜਾਣਾ ਬਾਈ।
ਕਿਆ ਡਿਪਰੈਸ਼ਨ ਚ ਕੋਈ ਗੱਲ ਕਰੀ ਤੇ?
ਡਿਪਰੈਸ਼ਨ ਵੀ ਨਹੀਂ ਠੀਕ ਹੈ, ਕਹਿੰਦਾ ਮੈਂ ਆਪਣਾ ਕੋਈ ਕੰਮ ਕਾਰ 'ਚ ਲੱਗਿਆ ਹੋਇਆ। ਹੁਣ ਇਹ ਨਹੀਂ ਪਤਾ ਯਾਰ, ਅਸੀਂ ਤਾਂ ਯਾਰ ਮੈਨੂੰ ਤਾਂ ਇਹ ਡਰ ਵੀ ਕਿਤੇ ਈਜ਼ੀ ਮਨੀ 'ਚ ਨਾ ਲੱਗਿਆ ਹੋਵੇ। ਕਹਿਣ ਤੋਂ ਭਾਵ ਜਿਹੜੀ ਆਪਾਂ ਅੱਜ ਕੱਲ੍ਹ ਟ੍ਰੇਡਿੰਗ ਨਹੀਂ ਚੱਲਦੀ, ਸਿਪ ਵਾਲੇ ਪੈਸੇ, ਮਿਊਚੁਅਲ ਫੰਡ ਵਾਲੇ, ਉਹ ਸਾਨੂੰ ਥੋੜ੍ਹੀ ਸ਼ੱਕ ਪੈਂਦੀ ਹੈ ਵੀ ਕਿਤੇ ਉਹ ਨਾ ਕਰਦਾ ਹੋਵੇ। ਅਸੀਂ ਤਾਂ ਇਹ ਕਹੂੰਗੇ ਵੀ ਅੱਜ ਕੱਲ੍ਹ ਦੇ ਸਮੇਂ ਦੇ ਜਿਹੜਾ ਹੁੰਦੇ ਨਾ, ਈਜ਼ੀ ਮਨੀ ਵੱਲ ਨੂੰ ਘੱਟ ਜਾਇਓ।
ਹੂੰ
ਉਹ ਦਿਖਾਉਂਦੇ ਕੁਛ ਆ ਵੀ ਆਹ ਦੇਖੋ ਬੰਦੇ ਨੇ ਇੰਨੇ ਪੈਸੇ ਬਣਾ ਲਏ, ਆਹ ਬਣਾ ਲਏ।
ਹੂੰ।
ਇਹ ਲੱਗਿਆ ਹੋਇਆ ਤਾਂ ਹੈ ਤਾਂ ਸਾਨੂੰ ਪਤਾ ਤਾਂ, ਉਹ ਮੈਨੂੰ ਵੀ ਗਿਆਨ ਦਿੰਦਾ ਹੈ।
ਮੈਂ ਮਿਹਨਤ ਦਾ ਹੀ ਪੈਸਾ ਖੜਦਾ।
ਹਾਂ, ਉਹ ਮੈਨੂੰ ਵੀ ਗਿਆਨ ਦਿੰਦਾ ਰਹਿੰਦਾ ਹੁੰਦਾ ਤਾ।
ਆਪਣਾ
ਜੇ ਚੀਜ਼ ਦੇ ਵਿੱਚ ਪੈਣਾ ਨਾ, ਫਿਰ ਉਹ ਚੀਜ਼ ਦੇ ਵਿੱਚ ਵੜਨਾ ਪੈਣਾ, ਜੇ ਸ਼ਾਇਦ ਹੋਈ ਤਾਂ ਸਾਡਾ ਬਾਈ।
ਪਹਿਲਾਂ ਪ੍ਰੋਪਰ ਪਤਾ ਹੋਣਾ ਚਾਹੀਦਾ ਕੱਲੀ ਚੀਜ਼ ਦਾ।
ਪ੍ਰੋਪਰ ਸਟਾਕ ਮਾਰਕੀਟ ਬਾਰੇ ਪੂਰਾ ਪ੍ਰੋਪਰ ਬੰਦੇ ਨੂੰ ਵਿੱਚ ਵੜਨਾ ਚਾਹੀਦਾ। ਇਹ ਨਹੀਂ ਵੀ ਬੰਦਾ ਪੈਸੇ ਲਾਈ ਜਾਵੇ, ਲਾਈ ਜਾਵੇ, ਲਾਈ ਜਾਵੇ।
ਜਿਵੇਂ
ਬਹੁਤ ਲੋਕਾਂ ਦੇ ਘਰ ਬਰਬਾਦ ਹੋਏ ਅੱਜ ਤਾਂ।
ਗੁਰਦਾਸ ਮਾਨ ਦਾ ਗੀਤ ਆ ਨਾ, ਕਹਿੰਦਾ ਜੇ ਜਿਸ ਰਸਤੇ ਦਾ ਪਤਾ ਨਾ ਹੋਵੇ ਉਹ ਰਾਹੇ ਨਾ ਪਈਏ।
ਪਈ ਨਾ, ਹਾਂ ਹਾਂ, ਉਹ ਰਾਹ ਨਾ ਪੈਣੀ ਚਾਹੀਦੀ।
ਜਿਹਦਾ ਰਾਹ ਫਿਰ ਜੇ ਜਾਣਾ ਰਾਹ ਨੂੰ, ਫਿਰ ਤੁਹਾਨੂੰ ਪਤਾ ਹੋਣਾ ਚਾਹੀਦਾ ਜੇ ਜਾਂਦਾ ਕਿੱਧਰ ਨੂੰ ਆ, ਕੀ ਇਹਦਾ ਹਿਸਾਬ ਹੈ, ਕੀ ਇਹਦਾ ਹਿਸਾਬ ਹੈ।
ਹਾਂ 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 ਹਾਂ, ਇਹ ਤਾਂ ਹੈ। ਤੇ ਰਾਹ ਦਾ ਪਤਾ ਨਹੀਂ ਹੈਗਾ ਯਾਰ ਵਿੱਚ ਹੁਣ।
ਠੀਕ ਹੈ ਨੀ?
ਚੱਲ ਬਾਈ ਯਾਰ, ਬਾਕੀ ਬੰਦੇ ਆਏ ਨੀ? ਕੋਈ ਮੈਸੇਜ ਕਿੱਦਾਂ ਕਰਿਆ ਹੋਇਆ?
ਆਇਆ ਤਾਂ ਉਹ ਹੈ ਤਾਂ ਉਹ ਉਹਦੀ ਚਾਚੀ ਕਹਿੰਦਾ ਡਿੱਗੀ ਚੱਕਰ ਖਾ ਕੇ ਸਰਪੰਚ ਦੀ।
ਕਿਹਦੀ? ਅੱਛਾ, ਯਾਰ ਮੇਰਾ ਅੱਜ ਢਿੱਡ ਗੜਮ ਗੜਮ ਜਿਹਾ ਕਰੀ ਜਾਂਦਾ ਯਾਰ, ਪਤਾ ਨੀ ਸਾਲੀ ਗਰਮੀ ਹੋ ਗਈ ਅੰਦਰ, ਰੱਬ ਜਾਣ।
ਚੱਲੇ ਵਾਲੇ ਸਰਪੰਚ। ਬਾਥਰੂਮ ਕਿੱਦਾਂ ਦਾ ਪੀਲਾ ਹੁੰਦਾ?
ਉਹ ਤਾਂ ਮਾੜਾ ਮੋਟਾ ਫਿਰ ਧੁੱਪਾਂ 'ਚ ਇੰਨਾ ਕੁ ਤਾਂ ਹੁੰਦਾ ਹੀ ਰਹਿੰਦਾ, ਤੁਰ ਕੇ ਜਾਂ ਤੁਰਦੇ ਹਾਂ ਆਪਾਂ, ਇਹਨਾਂ ਦੇ ਤਾਂ ਆਉਂਦੇ ਰਹਿੰਦੇ।
ਨਹੀਂ, ਜੇ ਜ਼ਿਆਦਾ ਪੀਲਾ ਆਉਂਦਾ ਫਿਰ ਪਾਣੀ ਦੀ ਘਾਟ ਵੀ ਹੁੰਦੀ ਹੈ, ਕੋਈ ਮਿੱਧ ਦੀ ਗਰਮੀ ਦੀ।
ਨਹੀਂ, ਪਾਣੀ ਤਾਂ ਬਹੁਤ ਪੀ ਲਿਆ ਅੱਜ। ਦੇਖਦਾ ਯਾਰ, ਥੋੜ੍ਹਾ ਚੈੱਕਅਪ ਜਿਹਾ ਕਰਾਉਂਦਾ, ਕਿਤੇ ਇਨਫੈਕਸ਼ਨ ਨਾ ਹੋਈ ਹੋਵੇ ਅੰਦਰ ਨਾ, ਵੀ ਆਪਾਂ ਗਲਤ ਮਲਤ ਚੀਜ਼ਾਂ ਖਾਈ ਜਾਂਦੇ ਇਹਨਾਂ ਦੇ ਵਿੱਚ। ਪਾਣੀ ਬਥੇਰਾ ਪੀਤਾ।
ਗਲਤ ਤਾਂ ਹੁਣ 2 ਦਿਨ ਹੋ ਗਏ ਭੈਣ ਚੋ।
ਗੁੜਮ ਗੁੜਮ ਜੀ ਹੋਈ, ਗੜ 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 ਜੀ ਐਂ ਹੋਈ ਜਾਂਦਾ ਵੀ ਉਹ ਗਰਮੀ ਵੀ ਹੈ। ਚਲ ਬਾਕੀ ਰੱਬ ਨੇ ਸਵਰਾ ਥੋੜਾ ਜਿਹਾ ਠੰਡਾ ਜਿਹਾ ਕਰਤਾ, ਮੌਸਮ ਜਿਹਾ ਚੇਂਜ ਕਰਤਾ।
ਥੋੜਾ ਠੰਡਾ ਹੋਇਆ
ਹਾਂ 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 ਹਾਂ।
ਨਾ ਫਿਰ ਉਹ ਸ਼ੀਰੇ ਦਾ ਉਹਦਾ ਕਿਆ।
ਹੁਣ ਬਾਈ ਕਿੱਧਰ ਲੱਭੀ ਉਹਨੂੰ ਫਿਰ, ਕਿਆ ਕਰੀਏ ਯਾਰ?
ਜਾਣਾ ਤਾਂ ਨਹੀਂ ਚਾਹੀਦਾ ਖੇਤ 'ਚ, ਦੇਖਿਆ ਪੈਣੀ ਵਾਲੇ।
ਹਾਂ, ਦੇਖ ਕੇ ਉੱਧਰ ਦੇਖ ਕੇ ਆਉਂਦੇ ਆ।
ਹੈ, ਉਹ ਕਿਤੇ ਨਹੀਂ ਜਾਂਦਾ, ਉਹ ਖੇਤਾਂ ਖੂਤਾਂ 'ਚ ਹੁੰਦਾ ਜ਼ਿਆਦਾ।
ਦੇਖ ਕੇ ਹੈਂ?
ਉਹ ਨਾ ਜ਼ਿਆਦਾ ਕੁਟੀਆ ਤੇ ਚਲੇ ਜਾਂਦਾ। ਕੁਟੀਆ ਤੇ ਵੀ ਨਹੀਂ ਗਿਆ ਅੱਜ ਮੈਂ।
ਹਾਂ ਹਾਂ ਹਾਂ।
ਕੁਟੀਆ ਤੇ ਉਹ
ਬਾਈ ਯਾਰ, ਤੁਸੀਂ ਮੇਰੀ ਪੋਸਟਾਂ ਪਾਈ ਜਾਂਦੇ ਯਾਰ, ਮੈਂ ਤਾਂ ਇੱਥੇ ਹੀ ਤਾਂ ਮੈਂ।
ਲੈ ਆ ਗਿਆ, ਭੈਣ ਦੀ ਲੱਗਣ ਆ ਗਿਆ।
ਹੈਂ, ਤੁਸੀਂ ਮੇਰੀਆਂ ਪੋਸਟਾਂ ਪਾਈ ਜਾਂਦੇ ਯਾਰ ਬਾਈ।
ਓ ਮੇਰਾ ਵੀਰ, ਉਹ ਨਿੰਮੇ ਸਾਲਾ।
ਮੈਂ ਤਾਂ ਇੱਥੇ ਹੀ ਤਾਂ ਯਾਰ, ਮੋਟਰ ਪਰ ਉੱਪਰ ਪਿਆ ਯਾਰ ਬੈਠਾ ਤਾਂ ਮੈਂ।
ਮੈਂ ਇਹਨੂੰ ਕਿਹਾ ਤਾਂ ਲੈ ਫੜ ਲੈ।
ਤੁਸੀਂ ਮੇਰੀਆਂ ਫੋਟੋਆਂ ਪਾਈ ਜਾਂਦੇ ਆ।
ਤੂੰ ਫੋਨ ਨਹੀਂ ਚੱਕਣਾ।
ਗੁੱਸਾ ਬਹੁਤ ਆਇਆ ਤੇਰੇ ਪਰ।
ਫੋਨ ਇੰਨੇ ਮੈਨੂੰ ਫੋਨ ਲੋਕਾਂ ਦੇ ਆਏ ਬਹੁਤ।
ਹਾਂ, ਮੈਨੂੰ ਫੋਨ, ਤੂੰ ਫੋਨ ਤਾਂ ਚੱਕ ਲੈ ਮੇਰਾ, ਤੂੰ ਲੋਕਾਂ ਦੇ ਫੋਨ ਚੱਕਣ ਲੱਗਿਆ ਹੋਇਆ।
ਨਾ ਤੂੰ ਇਹਦਾ ਫੋਨ ਕਰ।
ਉਹ ਮੇਰਾ ਫੋਨ ਖਰਾਬ ਹੋ ਜਾਂਦਾ ਤਾਂ ਵਿੱਚ ਨੂੰ।
ਫੋਨ ਖਰਾ, ਸਾਡਾ ਫੋਨ ਤਾਂ ਚੱਕ ਲੈ।
ਨਹੀਂ, ਤੂੰ ਘਰ ਕਦ ਨਹੀਂ ਗਿਆ?
ਹੈਂ, ਘਰ ਤਾਂ ਮੈਂ ਜਾਂਦਾ ਹੀ ਨਹੀਂ ਤਾਂ ਮੈਂ ਉਰੀ ਬੈਠਾ ਤਾਂ ਕੋਠੇ ਪਰ।
ਲੈ, ਮੈਂ ਇਹਨੂੰ ਪਹਿਲਾਂ ਹੀ ਕਿਹਾ ਤਾਂ ਵਾ ਉਹ
ਇਹ ਤੁਹਾਡੀ ਯਾਰ ਗੁੱਜਰ ਦੀ, ਗੁੱਜਰ ਦੀ ਜਗ੍ਹਾ ਗੱਲ ਕਰਦਾ ਹੱਸਦਾ ਤਾਂ ਉਹ।
ਇਹ ਫਿਰ ਇਹ ਮੈਂ ਉਧਰੇ ਫਿਰੀ ਗਿਆ। ਮੈਂ ਕਹੀ ਜਾਣਾ ਮੈਂ ਕੁਟੀਆ ਤੇ ਵੀ, ਕੁਟੀਆ ਤੇ ਵੀ ਇੱਕ ਕੁੜੀ ਕੱਲ ਜਾ ਕੇ, ਅੱਜ ਨਹੀਂ ਮੈਂ ਗਿਆ ਕੁਟੀਆ ਤੇ।
ਹਾਂ, ਤੂੰ ਡਰਾਮੇ ਕਰ, ਇੱਕ ਕਾਕੇ ਨੇ ਡਰਾਮੇ ਕਰੇ, ਇੱਕ ਹੁਣ ਤੂੰ ਕਰਨ ਲੱਗਿਆ ਹੋਇਆ। ਤੁਸੀਂ ਕਰਨ ਲੱਗੇ ਸ਼ੇਰ ਆਜੜੀ ਵਾਲਾ ਕੰਮ।
ਹਾਂ, ਅਸੀਂ ਪੈਟਲ ਲਾਉਣਾ ਬੰਦ ਕਰ ਦੇਣਾ ਲੋਕਾਂ ਨੂੰ।
ਅਸੀਂ ਲੱਭਣੇ ਬੰਦੇ ਬੰਦ ਕਰ ਦੇਣੇ ਹੁਣ, ਅਸੀਂ ਲੱਭਣੇ ਬੰਦੇ ਬੰਦ ਕਰ ਦੇਣੇ।
ਹੈਂ? ਹੈਂ, ਮੈਂ ਦੇਖਿਆ ਤਾਂ ਵੀ ਲੁੱਕ ਕੇ ਦੇਖਾਂ ਮੈਂ, ਮੈਨੂੰ ਲੱਭਦੇ ਕਿ ਨਹੀਂ।
ਲੈ ਸਾਲੇ ਦੀ ਭੈਣ ਦੀ ਲੱਕੜ ਦੇ ਆਪੇ।
ਲਾ ਲੋਕ ਕੇ ਦੇਖਿਆ
ਮੈਂ ਤਾਂ ਦੇਖਿਆ ਤਾਂ ਮੈਂ ਦੇਖਦੇ ਲੱਭਦੇ ਆ।
ਉਹੀ ਸ਼ੇਰ ਆਜੜੀ, ਜਿੱਦਣ ਕਿਸੇ ਨੇ ਸੱਚੀ ਜਾਣਾ, ਅਸੀਂ ਜਾਣਾ ਨੀ ਵੀ ਆਪੇ ਆ ਜਾਣਾ।
ਅਸੀਂ ਦੁਖੀ ਹੋ ਗਏ ਮੇਰਾ ਵੀਰ, ਹੁਣ ਹੁਣ ਨਾ ਇਹ ਕੰਮ ਕਰੋ ਯਾਰ।
ਇਹ ਤਾਂ ਮੈਂ ਦੇਖਿਆ ਤਾਂ ਮੈਂ ਕਿਹਾ ਮੈਨੂੰ ਲੱਭਦੇ ਵੀ ਹੈਗੇ ਕਿ ਨਹੀਂ।
ਮੈਂ ਤੂੰ ਵੈਸੇ ਹੀ ਹੋ ਗਿਆ ਸਾਈਡ ਤੇ ਕਿ ਲੜ ਲੁੜ ਕੇ ਗਿਆ?
ਹਾਂ, ਮੈਂ ਸਾਈਡ ਵੈਸੇ ਹੀ ਹੋ ਗਿਆ, ਮੈਂ ਦੇਖਾਂ ਤਾਂ ਮੈਨੂੰ ਲੱਭਦੇ ਵੀ ਆ।
ਚੱਲ ਨਿੰਮੇ, ਬਾਕੀ ਗੱਲਾਂ ਛੱਡ, ਮਜ਼ਾਕ ਮਜੂਕ ਰਹਿ ਗਿਆ, ਜਿਹੜੀਆਂ ਗੱਲਾਂ ਹੋ ਗਈਆਂ।
ਹੂੰ।
ਤਾਂ ਮੈਨੂੰ ਇਹ ਦੱਸ ਹੁਣ ਪਿੰਡ 'ਚ ਕਿਆ ਗੱਲਾਂ ਹੋ ਰਹੀਆਂ ਕਾਕੇ ਬਾਰੇ?
ਬਾਈ ਉਹ ਕਹਿੰਦੇ ਵੀ ਗਲਤ ਹੈ ਉਹ।
ਕੌਣ ਕਾਕਾ?
ਕਾਕਾ।
ਕਿਆ ਵੀ ਕਾਹਤੇ ਗਲਤ ਹੈ?
ਵੀ ਇਹ ਦੱਸ ਕੇ ਜਾਣਾ ਚਾਹੀਦਾ ਵੀ ਕਿਸੇ ਨੂੰ ਤਾਂ ਦੱਸਦਾ, ਸ਼ੇਅਰ ਕਰਦਾ।
ਫੋਨ ਨਹੀਂ ਕਰਿਆ ਦੱਸ
ਨਹੀਂ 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 ਯਾਰ, ਮੇਰੇ ਸਾਹਮਣੇ ਸਹੀ ਆ ਉਹ।
ਕਿਉਂ?
ਨਹੀਂ ਬਾਈ।
ਨਹੀਂ ਨਹੀਂ, ਸਹੀ।
ਮੂੰਹ ਇੱਕ ਦੇਖ, ਹੁਣ ਪਿੰਡ ਦੇ ਦੋ ਮੋਹਤਬਾਰ ਬੰਦੇ ਬੈਠੇ, ਇੱਕ ਕਹਿੰਦਾ ਸਹੀ ਆ, ਇੱਕ ਕਹਿੰਦਾ ਗਲਤ ਹੈ।
ਨਹੀਂ, ਮੈਂ ਤੈਨੂੰ ਦੱਸਦਾ ਸਹੀ ਕਿਵੇਂ ਹੈ।
ਹਾਂ ਹਾਂ
ਗੱਲ ਸੁਣੋ, ਬੰਦੇ 'ਚ ਕਿਸੇ ਤਰ੍ਹਾਂ ਦਾ ਡਿਪਰੈਸ਼ਨ ਆ, ਘਰੋਂ ਲੜ ਪਿਆ, ਪੈਸੇ ਦਾ ਕੋਈ ਚੱਕਰ ਆ ਜਾਂ ਕੋਈ ਵੀ ਚੱਕਰ ਆ, ABCD, ਬੰਦਾ ਪਰੇਸ਼ਾਨ ਆ, ਬੰਦੇ ਤੇ ਪ੍ਰੈਸ਼ਰ ਆ।
ਹਾਂ ਹਾਂ ਹਾਂ।
ਜੇ ਉਹ ਕਦੇ ਕਦੇ ਖੂਹ ਖਾਤਾ ਗੰਦਾ ਕਰਦਾ, ਫਿਰ ਮੈਂ ਉਹਨੂੰ ਕਹਿੰਦਾ ਤਾਂ ਵੀ ਗਲਤ ਆ ਉਹ।
ਨਹੀਂ ਨਹੀਂ ਭਾਈ, ਕਿਸੇ ਨੂੰ
ਨਹੀਂ ਚੱਲ ਠੀਕ, ਇਹ ਵੀ ਚੱਲ ਇਹ ਵੀ ਤੇਰੀ ਗੱਲ ਠੀਕ
ਇਹ ਬਹੁਤ ਚੰਗਾ, ਉਹਨੇ ਆਪਣਾ ਸਾਈਡ ਤੇ ਰਹਿ ਕੇ ਆਪਣਾ ਗੁੱਸਾ ਮਾਰਿਆ ਔਰ ਚੰਗੀ ਜਗ੍ਹਾ ਗਿਆ, ਗੁਰਦੁਆਰੇ ਗਿਆ, ਪਾਠ ਕਰਦਾ, ਸੇਵਾ ਕਰਦਾ, ਆਪਣਾ ਮਨ ਸ਼ਾਂਤ ਕਰਿਆ।
ਨਹੀਂ ਚੰਗਾ।
ਭਾਈ ਕਰੀਮ ਸ਼ੇਪ ਕਰਕੇ ਥੋੜੀ ਪਾਠ ਕਰੇ ਕਰਦੇ ਆ, ਕਰੀਮ ਸ਼ੇਪ ਬਣੇ ਕਰੇ ਫਿਰਦਾ।
ਮੈਂ ਕਹਿੰਦਾ ਯਾਰ ਬਹੁਤ ਚੰਗਾ ਕਰਿਆ ਉਹਨੇ। ਉਹ ਨਹੀਂ ਚੱਲ ਕਲੀਨ ਸ਼ੇਪ ਦਾ ਦਾੜੀ ਪਹਿਲਾਂ ਵੀ ਕਟਾਉਂਦਾ ਉਹ।
ਹੁਣ ਇਹ ਪਹਿਲਾਂ ਵੀ ਘਟਾਉਂਦਾ ਹੀ ਤਾਂ ਉਹ।
ਉਹਨੇ ਕਲੀਨ ਸ਼ੇਪ ਦਾ ਤਾਂ ਕਰਾ ਲਈ ਵੀ ਉਹ ਜਦ ਇਹਨਾਂ ਨੇ ਪੋਸਟਾਂ ਪੋਸਟਾਂ ਪਾ ਦੀ, ਉਹਨੇ ਮਾੜਾ ਮੋਟਾ ਭੇਜਾ ਬਦਲ ਕਰਕੇ ਕਰ ਲਿਆ। ਪਰ ਮੈਂ ਜਿਹੜੀ ਗੱਲ ਮੈਂ ਕਹਿੰਦਾ, ਇਹ ਚੰਗੀ ਚੰਗੀ ਗੱਲ ਇਹ ਹੈ ਵੀ ਉਹਨੇ ਖੂਹ ਖਾਤਾ ਗੰਦਾ ਨਹੀਂ ਕਰਿਆ।
ਬਾਈ ਪਤਾ ਕਿਆ, ਘਰਦਿਆਂ ਦਾ ਬੁਰਾ ਹਾਲ ਹੋ ਗਿਆ ਰੋ ਰੋ ਕੇ।
ਉਹ ਫਿਰ ਕਰੇ ਲਿਆ ਉਹਨੇ, ਉਹ ਚਾਹੇ 2 ਦਿਨ 3 ਦਿਨ ਲੇਟ ਕਰਿਆ, ਪਰ ਕਰ ਲਿਆ ਨਾ ਫੋਨ।
ਬੱਲਾ ਕਈ ਤਾਂ ਖਾਸੀ ਦੇਰ ਬਾਅਦ ਕਰਿਆ, ਆਪਣੇ ਕਿਸੇ ਬੰਦੇ ਨੂੰ ਦੱਸ ਦਿੰਦਾ ਵੀ ਮੈਨੂੰ ਆਹ ਬਾਈ ਗੱਲ ਔਖੀ ਹੈ।
ਉਹ ਯਾਰ ਇਹ ਉਦਾਂ ਹੁਣ ਬਾਈ ਜਿਹੜੀ ਗੱਲ ਦਾ ਉਹ ਚੱਲ ਅਸੀਂ ਕਹਿੰਦੇ ਚੱਲ ਚੰਗਾ ਕਰਿਆ, ਹੁਣ 10 ਦਿਨ ਬਾਅਦ ਵੀ ਤਾਂ ਫੋਨ ਕਰਿਆ, ਉਸੇ ਦਿਨ ਮਾੜਾ ਕਿਸੇ ਨੂੰ
ਉਹ ਯਾਰ
ਉਹਦੇ ਬਾਅਦ ਬਾਈ
ਮਾੜਾ ਦੱਸ ਦਿੰਦਾ, ਆਹ ਗੱਲ ਦਾ ਗੁੱਸਾ ਦਾ।
ਪਤਾ ਕੀ ਹੈ, ਪਤਾ ਕੀ ਹੁੰਦਾ ਸ਼ੀਰੇ, ਸ਼ੀਰੇ ਤੁਹਾਨੂੰ ਪਤਾ ਨਹੀਂ, ਮੈਂ ਤੁਹਾਨੂੰ ਦੱਸਦਾ, ਮੈਂ ਤੁਹਾਨੂੰ ਉਦੋਂ ਪਹਿਲੇ ਦਿਨ ਤੋਂ ਇਹ ਗੱਲ ਕਹਿਣਾ ਵੀ ਜਦੋਂ ਬੰਦਾ ਨਾ ਆਪਣੀ ਮਰਜ਼ੀ ਨਾਲ ਸਾਈਡ ਤੇ ਜਾਵੇ,
ਰਿਪੋਰਟਾਂ ਕਰੀਆਂ, ਕਿਸੇ ਦਾ ਨੰਬਰ ਕਢਾਇਆ।
ਹਾਂ
ਫੇਰ ਉਹਦਾ ਬੜਾ ਪਿੱਛਾ ਗਿੱਲਾ ਨਾ ਕਰੋ, ਕਿਉਂਕਿ ਉਹ ਬੰਦਾ ਸਪੇਸ ਭਾਲਦਾ ਯਾਰ। ਉਹ ਹੋ ਸਕਦਾ ਆਪਣੇ ਯਾਰਾਂ ਦੋਸਤਾਂ ਹੀ ਦੁਖੀ ਹੋ ਗਿਆ ਹੋਵੇ, ਸਾਡੇ ਸਾਤੋਂ ਹੀ ਦੁਖੀ ਹੋ ਗਿਆ, ਕਿਆ ਪਤਾ ਉਹਨੇ ਤਾਂ ਹੀ ਪਾਸੇ ਗਿਆ ਹੋਵੇ।
ਨਹੀਂ ਨਹੀਂ ਬਾਈ,
ਯਾਰ ਦੁਖੀ ਹੁਣ 2 ਦਿਨ ਪਹਿਲਾਂ ਆਪਣੇ ਨਾਲ ਤਾਂ ਹੈ ਤੇ ਕੋਈ ਗੱਲਬਾਤ।
ਗੱਲਬਾਤ ਨਹੀਂ ਯਾਰ, ਨਹੀਂ ਦੱਸਿਆ ਨਹੀਂ ਉਹਨੇ, ਗੱਲਬਾਤ ਸੀਗੀ।
ਬਸ ਬਾਬਾ ਇੱਕ ਹੋਰ ਵੀ ਆ ਨਾ, ਜਿਹੜੀਆਂ ਗੱਡੀਆਂ ਘਮਾਈਆਂ ਯਾਰ, ਹੈਰਾਨ ਹੋਏ ਆ ਉਹ ਵੀ ਦੇਖ, ਟੈਨਸ਼ਨ ਰਹੀ ਆ ਉਹਦੇ ਘਰ ਦੇ
ਉਹ ਯਾਰ ਹੈਰਾਨ ਹੋਏ, ਟੈਨਸ਼ਨ ਰਹੀ ਸਾਨੂੰ।
ਦੇਖ ਚਲੋ,
ਨਾ ਰੋਂਦੇ ਰਹੇ ਆ 4 ਦਿਨ ਰੋਜ਼, ਪਿੰਡ ਆ ਸਾਰਾ ਆਪਣਾ ਉਹਨਾਂ ਦੇ ਘਰਾਂ ਜਾ ਕੇ ਦੇਖਦਾ ਤਾਂ।
ਹੁਣ ਇਹਦੀ ਬੀਬੀ ਗਈ ਮਿਲਣ ਇਹਦੀ ਵਾਈਫ ਨੂੰ, ਉਹ ਬਾਈ ਗੱਲ ਲਾ ਕੇ ਰੋਣ ਲੱਗ ਗਈ। ਉਹ ਕਹਿੰਦੀ ਮੈਂ ਪੰਕਾ ਇੱਥੇ, ਕਹਿੰਦੀ ਭਾਈ ਰੂਮ ਚ ਜੀ ਰੋਣ ਲੱਗ ਗਈ ਉਹ। ਚਲੋ ਉਹ ਤਾਂ ਹਾਲ ਚਾਲ ਪੁੱਛਣ ਗਈ ਇਹਦੀ ਬੀਬੀ, ਠੀਕ ਹੈ, ਉਹ ਕਹਿੰਦੀ ਰੋਣੇ ਤਾਂ ਚੁੱਪ ਹੋਵੇ।
ਹਾਂ
ਨਹੀਂ ਚਲੋ ਰੋਣਾ ਤਾਂ ਹੁੰਦਾ ਯਾਰ, ਬੰਦਾ ਘਰੋਂ ਗਿਆ, ਬਟ ਮੈਂ ਫੇਰ ਵੀ ਮੈਂ ਉਹਨੂੰ ਚੰਗਾ ਗਿਣਦਾ ਯਾਰ,
ਹੂੰ
ਨਹੀਂ ਬਟ ਨਹੀਂ ਮਾੜਾ ਨਹੀਂ ਦੱਸ ਦਿੰਦਾ ਵੀ ਮੈਨੂੰ ਅਗਲਾ ਕੋਈ ਮੇਤੇ ਸਿੱਧੀ ਰਾਹ ਦਾ ਪਾਉਂਦਾ।
ਚੰਗਾ ਗਿਣਦਾ, ਉਹਨੇ ਮਾੜਾ ਕੰਮ ਨਹੀਂ ਕਰਿਆ। ਜੇ ਗੱਲ ਸੁਣ ਲੈ, ਜੇ ਕਿਤੇ ਮਾੜਾ ਸਟੈਪ ਪੱਟ ਲੈਂਦਾ, ਦੇ ਗੱਲ ਸੁਣ, ਬੰਦਾ ਗੁੱਸੇ ਦੇ ਵਿੱਚ, ਬੰਦਾ ਡਿਪਰੈਸ਼ਨ ਦੇ ਵਿੱਚ ਕੋਈ ਵੀ ਗਲਤ ਕਦਮ ਪੱਟ ਲਵੇ, ਫਿਰ ਇਹ ਚੀਜ਼ਾਂ ਮੁੜ ਕੇ ਨਹੀਂ ਆਉਂਦੀਆਂ। ਮੈਂ ਤੁਹਾਨੂੰ ਤਾਂ ਕਹਿੰਦਾ ਬਹੁਤ ਚੰਗਾ ਕਰਿਆ ਉਹਨੇ, ਆਪਣਾ ਸਾਈਡ ਤੇ ਰਹਿ ਕੇ ਆਪਣਾ ਗੁੱਸਾ ਮਾਰਿਆ ਯਾਰ, ਗੁਰਦੁਆਰੇ ਗਿਆ, ਬਾਣੀ ਪੜ੍ਹੀ, ਸੇਵਾ ਕਰੀ।
ਨਾ ਨਾ
ਜਦੋਂ ਉਹਨੂੰ ਮੌਕਾ ਮਿਲਿਆ ਉਹਨੇ ਘਰਾਂ ਦੱਸਦਾ ਵੀ ਮੈਂ ਹੈਗਾ ਬਾਈ, ਕੋਈ ਗੱਲ ਨਹੀਂ, ਟੈਨਸ਼ਨ ਨਾ ਕਰੋ, ਮੈਂ ਆ ਜਾਊਂਗਾ। ਹੋਰ ਯਾਰ ਕੀ ਹੁੰਦਾ ਯਾਰ,
ਬਾਈ ਜਦ ਤਾਂ ਉਹਦਾ ਤਾਂ ਰੋ ਰੋ ਕੇ ਬੁਰਾ ਹਾਲ ਹੋ ਗਿਆ, ਉਹਦੇ ਘਰਦਿਆਂ ਦਾ ਹੰਝੂ ਹੋ ਖਤਮ ਹੋ ਗਏ।
ਚੱਲ ਕੋਈ ਨਹੀਂ, ਇੰਨਾ ਕੁ ਝਟਕਾ ਵੀ ਲੱਗਣਾ
ਉਹ ਚਲ ਇੰਨਾ ਸ਼ੁਕਰ ਫੋਨ ਤਾਂ ਕਰ ਲਿਆ।
ਹੁਣ
ਚਾਹੀਦਾ, ਕਿਆ ਪਤਾ ਘਰਦਿਆਂ ਨੇ ਮਾੜਾ ਮੋਟਾ ਦੁਖੀ ਨਾ ਕਰਿਆ ਹੋਵੇ ਉਹਨੂੰ।
ਨਹੀਂ ਨਹੀਂ ਚਲੋ ਹੁਣ ਸਾਨੂੰ ਤਾਂ ਇੰਨੇ ਵੀ ਚਲੋ ਦੱਸ
ਅੱਗੇ ਨੂੰ ਘਰਦੇ ਵੀ ਮਾੜਾ ਮੋਟਾ ਸੰਭਲ ਕੇ ਬੋਲਣਗੇ ਅਗਲੇ ਨੂੰ। ਪਤਾ ਕੀ ਹੁੰਦਾ, ਜਿਹੜਾ ਲਾਣੇਦਾਰ ਹੁੰਦਾ ਨਾ ਘਰ ਦਾ, ਉਹਦੇ ਪਰ ਬਹੁਤ ਤਰ੍ਹਾਂ ਦਾ ਡਿਪਰੈਸ਼ਨ ਹੁੰਦਾ ਬਾਈ ਉਹਨੂੰ।
ਹੁੰਦਾ ਤਾਂ ਹੈਗਾ।
ਹਾਂ ਵੀ ਆਹ ਸਾਲਾ ਮੈਂ ਆਹ ਖਰਚ ਕਿੱਥੋਂ ਕੰਪਲੀਟ ਕਰਨਾ, ਉਹ ਖਰਚ ਕਿੱਥੋਂ ਕੰਪਲੀਟ ਕਰਨਾ, ਠੀਕ ਹੈ।
ਹੂੰ
ਘਰਦਿਆਂ ਨੂੰ ਕੁਛ ਨਹੀਂ, ਘਰਦਿਆਂ ਨੂੰ ਸਿਰਫ ਆਰਡਰ ਹੀ ਕਰਨਾ ਹੁੰਦਾ ਵੀ ਆਹ ਲਿਆ ਵੀ ਮੈਨੂੰ ਇੰਨੇ ਪੈਸੇ ਦੇ ਦੇ, ਆ ਜਵਾਕਾਂ ਲਈ ਦੇ ਦੇ, ਮੈਨੂੰ ਇੰਨੇ ਦੇ ਦੇ। ਕਿੱਥੋਂ ਕਰਨੇ, ਕਿਵੇਂ ਕਰਨੇ, ਇਹ ਮੁਖੀਆ ਨੇ ਦੇਖਣਾ ਹੁੰਦਾ। ਫੇਰ ਜੇ ਮੁਖੀਆ ਤੇ ਕਿਸੇ ਗੱਲ ਦਾ ਡਿਪਰੈਸ਼ਨ ਹੋਵੇ, ਫਿਰ ਉਹ ਕਿਹਨੂੰ ਦੱਸੇ ਯਾਰ?
ਹੂੰ
ਜ਼ਿਆਦਾ ਉਹਦਾ ਜਿਹੜਾ ਮਤਲਬ ਉਹਦੇ ਸਪੋਰਟਿੰਗ ਆ ਉਹਦੇ ਪਰਿਵਾਰ, ਉਹਦਾ ਕਹੇ ਵੀ ਨਹੀਂ ਨਹੀਂ ਭਾਈ ਦੇ ਗੱਲ ਸੁਣ, ਪਰ ਰਲ ਮਿਲ ਕੇ ਇਕੱਠੇ ਆ। ਜੇ ਉਹਦਾ ਕੋਈ ਸਾਥ ਨਹੀਂ ਦਊਗਾ, ਫਿਰ ਬੰਦਾ ਬਹੁਤ ਡਾਊਨਫਾਲ ਚ ਆ ਜਾਂਦਾ। ਮੈਂ ਚੰਗਾ ਸਮਝਦਾ ਉਹਨੇ ਵੀ ਠੀਕ ਕਰਿਆ ਯਾਰ। ਨਹੀਂ ਵਿਆਹ ਵੀ
ਵਿਆਹ ਨਹੀਂ ਬਾਈ, ਵਿਆਹ ਨਾ ਹੋਵੇ ਹੋਵੇ ਫੇਰ ਵੀ ਪਤਾ ਮੈਨੂੰ ਆਂਟੀ
ਹੁਣ ਇਹਨੂੰ ਤੈਨੂੰ ਨਾ ਹੁਣ ਤੈਨੂੰ ਪਤਾ ਹੀ
ਗੱਲ ਨਹੀਂ ਨਹੀਂ
ਦਾ।
ਜਾਂ ਗੱਲਾਂ ਦਾ ਪਤਾ
ਸਮਝਦਾਰ ਦੇ, ਬੜਾ ਬੜਾ ਵੀਰ ਮੇਰਾ ਇਹ।
ਹਾਂ ਮੈਂ ਵੀ ਆਪਾਂ ਕੰਮ ਘਰਦਿਆਂ ਦੇ ਕਰਦਾ, ਮੈਨੂੰ ਵੀ ਪਤਾ ਇਹ ਵੀ ਚੀਜ਼ ਅਸੀਂ ਵੀ ਉਹ ਕਰਦੇ ਆ,
ਹਾਂ
ਉਹ ਨਾਲੇ ਹਾਂ ਤੇਰੇ ਕੋਲ ਇੱਕ ਹੋਰ ਗੁੱਸਾ ਤੇਰੇ ਪਰ, ਹੋਰ ਗੁੱਸਾ ਤੇਰੇ ਪਰ, ਤੇਰੀ ਬੀਬੀ ਮਾਰੀ ਤਾਂ ਦੱਸਿਆ ਹੀ ਨਹੀਂ।
ਮੇਰੇ ਰਾਏ ਨਾਲੇ ਸਾਰੇ ਕੰਮ ਹੁੰਦੇ ਆ। ਬਿਮਾਰ ਹੋ ਗਈ ਤੇ ਉਹ ਵੀ ਹੈਂ।
ਫਿਰ ਦੱਸਿਆ ਹੀ ਨਹੀਂ ਤਾਂ, ਦੱਸਿਆ ਹੀ ਨਹੀਂ ਤਾਂ।
ਉਹ ਬਾਈ ਮੈਂ ਹੁਣ ਕਿਆ ਮਿਲਿਆ ਮਿਲਦਾ ਤਾਂ ਦੱਸਦਾ ਨਾ।
ਮਿਲੇ ਹੀ ਨਹੀਂ
ਮਿਲ ਖੁਦ ਤਾਂ ਖੋਇਆ ਹੋਇਆ ਤਾਂ ਹੈ, ਤਾਂ ਖੋਇਆ ਹੋਇਆ ਤਾਂ
ਹਾਂ
ਵੀ ਭੈਣ ਦੀ।
Nimma ਬਾਈ ਖੋਇਆ ਹੋਇਆ ਤਾਂ ਨਹੀਂ ਦੱਸਿਆ ਇਹਨੇ। ਆ ਯਾਰ ਨਿੰਮੇ ਓਏ ਦੱਸ ਦੇ ਕਰ ਮਾੜਾ ਮੋਟਾ ਕੋਈ ਦਵਾਈ ਬੂਟੀ ਕੋਈ ਹੋਰ।
ਬਾਈ ਜਿੱਦਣ ਹੈਂ ਉਹ ਨਹੀਂ ਬਾਈ ਆ ਤਾਂ ਦਵਾ ਦੀ ਤੇਰੇ ਢਿੱਡ ਵਿੱਚ ਤੀ, ਛਾਤੀ 'ਚ ਦਰਦ ਹੋਣ ਲੱਗ ਗਿਆ ਤਾਂ ਉਹਦੇ।
ਗਰਮੀ ਬਹੁਤ ਹੈ ਭਾਈ, ਸਿਆਣਿਆਂ ਦਾ ਧਿਆਨ ਰੱਖੋ।
ਪੂਰਾ ਖਿਆਲ ਰੱਖਿਆ ਬਾਈ, ਐ ਥੋੜੀ ਆ।
ਹਾਂ ਮੈਂ ਤਾਂ ਇਹ ਗੱਲ ਤੈਨੂੰ ਦੱਸਦਾ ਨਿੰਮੇ, ਗੱਲ ਸੁਣ ਵੀਰ, ਜਿਨ੍ਹਾਂ ਕੋਲ ਮਾਂ ਪਿਓ ਹੈ ਨਹੀਂ, ਉਹਨਾਂ ਨੂੰ ਉਹਨਾਂ ਦੀ ਕਦਰ ਪੁੱਛੋ।
ਹੁਣ ਕਹਿੰਦੀ ਕੰਨ ਦੁਖਦਾ, ਕੰਨ ਦੁਖਦਾ, ਮੈਂ ਚੱਲ ਹਸਪਤਾਲ ਦਿਖਾ ਲਿਆਉਂਗੇ। ਬਾਈ ਦੇਖ, ਮੈਂ ਰੋਟੀ
ਤੁਹਾਡੇ ਕੋਲ ਹੈਗੇ ਆ ਮੇਰਾ ਵੀਰ, ਕਦਰ ਕਰੋ। ਮੈਂ ਤਾਂ ਇਹੀ ਬੇਨਤੀ ਹੈ।
ਦੋ ਟਾਈਮ ਮੈਂ ਰੋਟੀ ਫੜਾਉਂਦਾ,
ਆਹ ਵੀਡੀਓ 'ਚ ਵੀ ਜਿਹੜੇ ਵੀਰ ਦੇਖਦੇ ਆ, ਉਹਨਾਂ ਨੂੰ ਵੀ ਬੇਨਤੀ ਆ ਵੀਰ, ਇਹ ਜਿਹੜੇ ਮਾਂ ਪਿਓ ਜਿਹੜੇ ਇੱਕ ਵਾਰ ਹੱਥੋਂ ਗਏ ਫਿਰ ਮੁੜ ਕੇ ਆਉਂਦੇ ਕੋਈ ਨਹੀਂ।
ਨਾ ਹੁਣ ਵੀ
ਬੰਤੇ ਰੋਜ਼ ਰੋਟੀ ਪਾਣੀ ਮੈਂ ਫੜਾਉਣਾ ਮਾਤਾ ਨੂੰ, ਜਿੱਥੇ ਨੂੰ ਫੜਾ ਕੇ ਤਾਂ ਜਾਈਦਾ।
ਨਾ ਹੁਣ ਵੀ ਇਹਨੇ ਜਦੋਂ ਮੈਂ ਘਰ ਤੋਂ ਆਇਆ ਨਾ,
ਇਹਦੇ ਸਪੈਸ਼ਲ ਧੰਨਵਾਦ ਤੇ thank you ਕਰਿਆ ਜਾਵੇ ਇਹਦਾ ਬੰਦੇ ਦਾ।
ਜਦੋਂ ਮੈਂ ਘਰ ਤੋਂ ਚੱਲਿਆ ਨੂੰ, ਮੈਂ ਚੱਲੇ ਮੋਟਰ ਪਰ ਚੱਲੀਏ ਆਪਾਂ, ਤੇ ਫਿਰ ਇਹ ਕਹਿੰਦਾ ਮੈਂ ਬਾਪੂ ਨੂੰ ਰੋਟੀ ਫੜਾਇਆ ਮੈਂ, ਫਿਰ 10 ਮਿੰਟ ਘਰ ਦੇ ਮੂਹਰੇ ਖੜ ਕੇ ਰੋਟੀ ਇਹਨੇ ਫੜਾਈ, ਫਿਰ ਆਇਆ।
ਰੋਟੀ ਫੜਾਈ ਦੀ, ਪਾਣੀ ਮੰਗਿਆ, ਪਾਣੀ ਦੰਨਾ ਮੈਂ, ਇਹ ਨਹੀਂ ਹੈਗਾ।
ਇਹ ਬਾਈ ਮੈਂ ਅਸੀਂ ਕੋਈ Nimma ਨਾ ਮੈਂ ਹਾਂ Nimma, ਇੱਕ ਮਿੰਟ।
ਆਪਾਂ ਸੇਵਾ ਪੂਰੀ ਰੱਖੀ ਹੋਈ ਆ ਦਵਾਈ ਬੂਟੀ ਦੇ ਵੀ।
ਉਹ ਨਿੰਮੇ।
ਹਾਂਜੀ।
Nimma ਕੋਈ ਭੱਜਿਆ ਹੋਇਆ ਨਹੀਂ ਤਾਂ ਹੈਗਾ। ਤੁਹਾਡੇ ਬਹੁਤ ਕਮੈਂਟ ਆ ਰਹੇ ਤੇ Nimma ਕਿੱਥੇ ਗਾਇਬ ਆ, Nimma ਕਿੱਥੇ ਗਾਇਬ ਹੋ ਗਿਆ। Nimma ਇੱਥੇ ਹੀ ਤਾਂ, ਨੇੜੇ ਤੇੜੇ ਹੀ ਤਾਂ। ਇਹ ਕਹਿੰਦਾ ਪਹਿਲਾਂ ਤੁਸੀਂ ਕਾਕੇ ਨੂੰ ਲੱਭ ਲਓ, ਮੈਂ ਤਾਂ ਆਪੇ ਲੱਭਿਆ ਆਉਣਾ।
ਇਹ ਤਾਂ ਲੱਭਿਆ
ਮੈਂ ਤਾਂ ਬਾਈ ਕਿਤੇ ਜਾਂਦਾ ਨਹੀਂ, ਮੈਂ ਤਾਂ ਡਰਾਮਾ ਜਿਹਾ ਕਰਦੀ ਦਾ।
ਇਹ ਤਾਂ ਮੈਂ ਤੁਹਾਨੂੰ ਦੱਸਿਆ, ਬੜੀ ਆਉਂਦੀ ਸਾਰ ਆਹੀ ਗੱਲ ਹੋਈ ਸੀ ਵੀ ਖੇਤਾਂ 'ਚ ਹੋਣਾ, ਉਹ ਕਿਤੇ ਨਹੀਂ ਜਾਣੇ ਵਾਲਾ ਬੰਦਾ।
ਇੱਕ ਹੁਣ ਇਹ ਨਾ ਅਸਲ 'ਚ ਪਹਿਲਾਂ ਮੋੜਾਂ ਮੂੜਾਂ ਇਹਨੂੰ
ਇਹਨੂੰ ਨਾ ਇਕਾਂਤ ਪਸੰਦ ਹੈ। ਮੈਂ ਦੇਖਿਆ ਕਈ ਵਾਰ ਕੁਟੀਆ ਤੇ ਆ ਕੇ ਬਹਿ ਜਾਂਦਾ ਇਹ।
ਅੱਛਾ।
ਹਾਂ, ਇਹਨੂੰ ਇਕਾਂਤ ਪਸੰਦ ਹੈ। ਇਹਦਾ ਚੱਲ ਆਪਣੇ ਨਾਲ ਗੱਲਾਂ ਬਾਤਾਂ ਮਾਰ ਲੈਂਦਾ, ਪਰ ਇਹ ਜ਼ਿਆਦਾ ਇਕਾਂਤ ਪਸੰਦ ਹੈ ਥੋੜ੍ਹਾ ਜਿਹਾ।
ਚਿਹਰੇ ਉੱਤੇ ਲਾਲੀ ਛਾਈ ਦੱਸਦੀ।
ਦਿਲ ਕਿਤੇ ਗੱਭਰੂ ਨਾ ਲਾ ਲਿਆ।
ਹੁਣ ਤੂੰ ਮੋੜਾਂ ਉੱਤੇ ਨਹੀਂ ਖੜਦਾ।
ਬਾਈ ਮੋੜਾਂ ਦੇ ਆ, ਤੁਸੀਂ ਬਦਨਾਮ ਕਰਦਾ।
ਲੈ, ਉਹ ਤਾਂ ਮੋੜਾਂ ਕਿਹੜਾ ਕਿਸੇ
ਮੇਰੀ ਗੱਲ ਸੁਣ, ਕਿਤੇ ਹੁਣ ਮਾੜੇ ਮੋਟੇ ਸੁੱਖ ਦੁੱਖ ਕਿਸੇ ਨਾਲ ਬੰਦੇ ਨਾਲ
ਉੱਥੇ ਦੇ ਪਤਾ ਲੱਗਦੇ ਆ। ਹੁਣ ਤੂੰ ਜਿਹੜੀਆਂ ਇਹਨੂੰ ਗੱਲਾਂ ਪੁੱਛਦਾ ਹੈ, ਇਹ ਸਾਰੀਆਂ ਉੱਥੇ ਦੇ ਆਉਂਦੀਆਂ ਨੇ।
ਉੱਥੇ ਤੇ ਆਉਂਦੀਆਂ, ਠੀਕ।
ਉਹ ਮੇਨ ਮੁੱਦਾ ਉੱਥੇ ਤੋਂ ਨਿਕਲ ਕੇ ਆਉਂਦਾ ਸਾਰਾ ਕੁਝ।
ਨਹੀਂ, ਹੁਣ ਮੈਨੂੰ ਮਿਲੀ ਜਾਂਦਾ ਮੋੜ ਪਰ ਖੜਾ, ਮੈਂ ਘੂਰਦਾ, ਮੈਂ ਨਾ ਖੜੇ ਕਰ।
ਨਾ ਨਾ, ਇਹ ਗੱਲ ਨਹੀਂ ਕਰਨੀ।
ਘੁੰਮਣ ਜਾਈਦਾ ਹੁਣ ਯਾਰ, ਮੈਂ
ਉੱਥੇ ਯਾਰਾਂ ਦੋਸਤਾਂ ਨੂੰ ਮਿਲ ਲੈਂਦਾ ਬੰਦਾ।
ਮੇਰੇ ਆ ਦੱਲੀ ਦਾ ਕਿਆ ਏ, ਦੱਲੀ ਨੇ ਕਹਿਣਾ ਫੋਨ ਕਰ ਦੇਣਾ, ਰੋਟੀ ਪਾਣੀ ਖਾ ਲੈਣਾ, ਉਹਨਾਂ ਨਾਲ ਆ ਜਾ ਘੁੰਮਣ ਚੱਲੀਏ।
ਹੈ ਦੇਖ ਲੈ।
ਤੇ ਬਾਈ ਦੇਖ ਨਾ, ਨਹੀਂ, ਉਹਨੂੰ ਪਤਾ ਕਿ ਉਹ ਬੰਦਾ
ਹਾਂ, ਹਾਂ, ਹਾਂ। ਇਹ ਸਾਡੇ ਪਿੰਡ ਦੇ ਦੋ ਬੈਚਲਰ ਨਾ ਬਹੁਤ ਮਸ਼ਹੂਰ ਆ।
ਉਹਨੂੰ ਇੱਕ ਵਾਰੀ ਉਹ ਕਰਤਾ, ਉਹਨਾਂ ਫਿਰ ਬੰਦੇ ਦਾ ਤਾੜੀ ਤੋੜ ਦਿੰਦਾ, ਫੇਰ ਨਹੀਂ ਨੇੜੇ ਆਉਂਦਾ ਉਹ। ਉਹਨੂੰ ਇੱਕ ਵਾਰੀ ਕਹਿਣਾ ਵੀ ਹਾਂ ਦੱਲੀ ਬਾਈ ਮੈਂ ਆ ਗਿਆ, ਤੇ ਉਹਨੇ ਕਹਿਣਾ ਆ ਜਾ। ਫਿਰ ਉਹਨੇ ਆਉਂਦੇ ਨੇ ਪੁੱਛਣਾ ਕਿਆ ਖਾਣਾ। ਰਾਤ ਵੀ ਕਹਿੰਦਾ ਤਾਂ ਕਿਆ ਖਾਈਏ, ਆਈਸਕ੍ਰੀਮ ਖਾਏ ਕਰਦੇ ਤੇ ਅਸੀਂ।
ਇਹ ਸਾਡੇ ਪਿੰਡ ਦੇ ਦੋ
ਠੰਡਾ ਲੈ ਲੈਣਾ।
ਆਈਸਕ੍ਰੀਮ ਦਾ ਬਹੁਤ ਮਸ਼ਹੂਰ।
ਦੋ ਬੈਚਲਰ ਆ ਸਾਡੇ ਪਿੰਡ ਦੇ ਮਸ਼ਹੂਰ, ਇੱਕ Nimma, ਇੱਕ ਤੇ ਦੱਲੀ। ਬੈਚਲਰ।
ਹਾਂ ਬਾਈ, ਉਹ ਵੀ ਬੰਦਾ ਮੈਨੂੰ ਬਾਈ ਰਾਤ ਵੀ ਕਹਿੰਦਾ ਤਾਂ ਮੈਂ ਉਹਨੂੰ ਮਨਾ ਕਰਤਾ।
ਇੱਕ ਦੋ ਚੀਜ਼ਾਂ ਨਿੰਮੇ ਨੂੰ ਖਿਲਾਤੀਆਂ ਹੈ ਬਾਈ।
ਵੀ ਰੋਜ਼ ਵੀ ਨਹੀਂ ਚੱਲਦਾ।
ਇੱਕ ਦੋ ਚੀਜ਼ਾਂ ਨੇ ਖਿਲਾਤੀਆਂ, ਹੁਣ ਦੱਲੀ ਦੱਲੀ ਹੋਣ ਲੱਗ ਗਈ।
ਨਹੀਂ,
ਅਸੀਂ ਭੁੱਲ ਗਏ ਜਿਹੜੇ ਭੈਣ ਚੋ ਥਾਈਲੈਂਡ ਲੈ ਗਏ ਬਾਈ।
ਬਾਈ ਤੇਰਾ ਗੁਣ
ਹੁਣ ਹਾਂ।
ਹੈ ਬਾਈ।
ਸਾਨੂੰ ਭੁੱਲ ਗਿਆ ਹੁਣ, ਹੁਣ ਦੱਲੀ ਦੱਲੀ
ਨਹੀਂ ਨਹੀਂ, ਇਹ ਤੇਰਾ ਹੁਣ ਦੁਬਾਰਾ ਬਣਦਾ ਟ੍ਰਿਪ।
ਟ੍ਰਿਪ ਬਣਦਾ, ਬਣਦਾ।
ਤੇਰਾ ਦੁਬਾਰਾ ਟ੍ਰਿਪ ਬਣਦਾ, ਬਹੁਤ ਟਾਈਮ ਹੋ ਗਿਆ ਥਾਈਲੈਂਡ ਨੂੰ, ਬਾਰ-ਬਾਰ ਨਾ ਸੁਣਾ ਸਾਨੂੰ ਤੂੰ।
ਨਾ ਜਾਣਾ ਆ
ਜਾਣਾ, ਤਿਆਰੀ ਆ, ਤਿਆਰੀ ਆ, ਤਿਆਰੀ ਆ। ਆ ਰਹੀ ਆ ਅਸੀਂ।
ਬਣਦਾ।
ਤੈਂ ਜਾਣਾ?
ਸਾਡੀ ਤਿਆਰੀ ਆ।
ਮੇਰੇ ਤਾਂ ਹਜ਼ੂਰ ਸਾਹਿਬ ਜਾਣ ਦਾ ਬਸ ਮਨ।
ਸਾਡੀ ਤਿਆਰੀ ਆ, ਇੱਕ ਅੱਧੇ ਦਿਨ ਚ ਅਸੀਂ ਪੋਸਟ ਪਾਵਾਂਗੇ ਭਾਈ, ਜੇ ਕਿਸੇ ਨੇ ਜਾਣਾ ਹੋਇਆ ਤੇ ਚੱਲਦੇ ਆ।
ਉਹ ਉੱਥੇ
ਹਾਂ।
ਜੇ ਹਜ਼ੂਰ ਸਾਹਿਬ ਜਾਣਾ ਤਾਂ
ਦਸੂਹੇ ਵਾਲਾ ਵੀ ਤੇ ਉਹਦਾ ਵੀ ਪਾਸਪੋਰਟ ਆ ਗਿਆ ਤੇ
ਮੇਰਾ ਵੀ ਪਾਸਪੋਰਟ ਆਉਣੇ ਵਾਲਾ ਅੱਜ ਸ਼ਾਇਦ ਆ ਜਾਵੇ।
ਭਾਜੀ ਦਾ ਕਰਿਆ ਤਾਂ ਅਪਲਾਈ ਕਰਤਾ ਤਾਂ ਉਹਦਾ।
ਕਿਹਦਾ?
ਦਸੂਹੇ ਵਾਲੇ ਦਾ, ਕਰਨੈਲ ਦਾ।
ਅੱਛਾ।
ਉਹ ਹੈ ਨਹੀਂ ਭਾਈ ਉਹ।
ਅੱਛਾ, ਭਾਜੀ। ਕਰਨੈਲ ਆ ਜਾਂਦੇ ਫਿਰ ਲੈ ਆਉਂਦੇ, ਲੈ ਆਉਂਦੇ। ਆ ਲੈ ਫੜੋ, Nimma ਆ ਗਿਆ।
ਬੜਾ ਔਖਾ ਲੱਭ ਕੇ ਲਿਆਂਦਾ, ਭੱਜ ਚੱਲਿਆ ਤੇ ਵੀ।
ਇਹ ਗੋਡਾ ਕਰ ਯਾਰ, ਮੇਰੇ ਲੋਟ ਮੇਰਾ।
ਕਿਆ ਹੋ ਗਿਆ?
ਗੋਡਾ ਕਰ ਲੋਟ ਭੈਣ ਦਾ ਸਿਆਪਾ ਕਹਿੰਦਾ, ਮੈਂ ਤਾਂ 3 ਮਹੀਨੇ ਹੋ ਗਏ ਭੈਣ। ਪਾ ਵੀਡੀਓ ਗੋਡੇ ਦੀ।
ਗੋਡੇ ਦੀ?
ਹਾਂ, ਪਾ ਬਾਈ ਬਣ ਕੇ ਪਾ ਦੇ ਯਾਰ।
ਕਿਆ ਕਹਾਂ?
ਕਹਿਣਾ ਕਿ ਮੇਰੇ ਗੋਡੇ ਲੋਟ ਕਰ ਦੇ ਬਸ।
ਭਾਈ, ਇਹ ਤਾਂ ਬੰਦਾ ਗੋਡਾ ਲੋਟ ਕਰਦਾ ਜੋ ਕੋਈ ਬੰਦਾ ਹੋਵੇ ਕੋਈ।
ਉਹ ਪਹਿਲਾਂ ਦੇਖ ਪਈ ਚੱਲਦੀ ਵੀ ਹੈਗੀ ਆ।
ਚੱਲਦੀ ਆ।
ਘੋੜੇ ਤੇ ਚੜਿਆ ਵਾ ਭਾਈ, ਇਹ ਤਾਂ ਹੀ ਉਹ ਕਰਦਾ।
ਬੋਲ ਤੇਰੀ।
ਹਾਂ।
ਇਹ ਥੋੜੀ ਸੁਵਿਧਾ ਪੱਕੇ ਨੂੰ ਗੱਲਾਂ ਕਰੀ ਜਾਈ।
ਅੱਛਾ ਅੱਛਾ, ਨਹੀਂ ਨਹੀਂ, ਹੋਰ ਤਾਂ ਭਾਈ ਜੇ ਕਿਸੇ ਬੰਦੇ ਨੂੰ ਗੋਡਾ ਠੀਕ ਕਰਨਾ ਹੁੰਦਾ, ਗੋਡਾ ਕਰ ਦਿਓ ਠੀਕ। ਕਿਆ ਹੋਇਆ ਗੋਡੇ ਨੂੰ?
ਉਹ ਮੈਂ ਤਾਂ ਸਾਲੇ
ਘੁੰਮਿਆ ਹੋਇਆ?
ਬਾਹਰ ਨਿਕਲ ਜਾਂਦਾ ਭਾਈ ਇਹਦਾ ਗੋਡਾ।
ਅੱਛਾ।
ਹਾਂ।
ਚਲੋ ਕੋਈ ਨਾ ਭਾਈ, ਕਹਿ ਦਿੰਦੇ, ਜੇ ਕੋਈ ਬੰਦਾ ਠੀਕ ਕਰਦਾ ਹੋਵੇ ਤਾਂ ਸਾਨੂੰ ਜ਼ਰੂਰ ਦੱਸੋ ਮੈਸੇਜ ਕਮੈਂਟ ਕਰਕੇ।
ਹਾਂ।
ਕੋਈ ਬੰਦਾ ਮਾਲੀ ਮਦਦ ਵੀ ਕਰਨਾ ਸਕਦਾ, ਕੋਈ ਗਰੀਬ ਬੰਦੇ ਦੀ ਕਰ ਸਕਦਾ। ਨਾ ਗਰੀਬ ਹੀ ਹੈ ਬੰਦਾ।
ਮੈਂ ਤੇਰੇ ਸਾਹਮਣੇ ਹੀ ਹੁਣ।
ਹਾਂ, ਮੈਨੂੰ ਪਤਾ ਫਿਰ ਤੈਨੂੰ ਜੇ ਪੈਸੇ ਦੇ ਦਿੱਤੇ ਤੂੰ ਦਾਰੂ ਪੀ ਲੈਂਦਾ ਫਿਰ ਗੁੱਡ।
ਨਾ ਨਾ ਬਾਈ, ਉਹੀ ਕਹਿੰਦੇ ਸ਼ਾਮ ਨੂੰ ਤਾਂ ਠੀਕ ਹੋ ਜਾਂਦਾ।
ਨਹੀਂ ਨਹੀਂ ਨਹੀਂ, ਹੁਣ ਵੀ
ਯਾਰ।
ਨਹੀਂ ਫਿਰ ਹੁਣ ਜੇ ਹੁਣ ਅਸੀਂ
ਪੀਤੀ ਤਾਂ ਹੋਈ ਵੀ ਹੁਣ ਵੀ ਆਏ ਤਾਂ ਹੁਣ।
ਯਾਰ ਸਿੱਧੇ ਨਹੀਂ ਗੱਲ ਹੈਗੀ।
ਹਾਂ,
ਯਾਰ ਗੋਡੇ ਵੱਤ ਲਏ ਆ, ਗੋਡੇ ਪਰ ਲੱਗਣੇ ਯਾਰ।
ਬਸ ਠੀਕ ਹੈ, ਪਰ ਤੂੰ ਕਰੋ ਭਾਈ ਕੋਈ ਮਦਦ ਬੰਦੇ ਦੀ ਭਾਈ।
ਗੋਡਾ ਹੀ ਠੀਕ ਕਰਾ ਦੋ।
ਤੂੰ ਕੋਲ ਠੀਕ ਕਰ ਦੇ ਬਸ।
ਗੋਡੇ ਠੀਕ ਕਰਵਾ, ਹਾਂ ਗੋਡੇ ਠੀਕ ਕਰਵਾ ਦਿੰਦੇ ਆ।
ਮੈਨੂੰ ਕੋਈ ਚੱਕਰ ਨਹੀਂ ਹੈਗਾ ਪੈਸੇ ਦਾ, ਮੈਨੂੰ ਕੋਈ ਪੈਸੇ ਦੀ ਲੋੜ ਨਹੀਂ ਹੈਗੀ।
ਹਾਂ ਹਾਂ ਹਾਂ,
ਉਹ ਗੋਡਾ ਠੀਕ ਕਰਾ ਦੇ।
ਹਾਂ ਬਸ, ਮੈਨੂੰ ਪੈਸੇ ਦੀ ਲੋੜ ਨਹੀਂ ਹੈਗੀ।
ਹਸਪਤਾਲ ਵੀ ਦਾਖਲ ਹੋ ਜਾਊਗਾ।
ਹੋ ਜੀ। ਨਹੀਂ ਮੈਂ ਫਿਰ ਘੰਟੇ ਡੇਢ ਘੰਟੇ ਤੱਕ ਤਿਆਰ ਹੋ ਜੀ, ਮੈਂ ਤੈਨੂੰ ਫੋਨ ਕਰ ਦਿੰਦਾ, ਚੱਲੀਏ ਫਿਰ।
ਠੀਕ ਹੈ ਬਾਈ।
ਕਹਿ ਤਾ, ਕਹਿ ਤਾ ਬਾਈ, ਕਹਿ ਤਾ।
ਕਹਿ ਤਾ।
ਕੱਲ੍ਹ ਥੋੜ੍ਹੀ ਜਿਹੀ ਬੂੰਦਾਬਾਂਦੀ ਜਿਹੀ ਹੋਲੀ, ਅੱਜ ਕੋਈ ਹਵਾ ਨਹੀਂ ਚੱਲ ਰਹੀ, ਮੌਸਮ ਗੁੰਮ ਹੋਇਆ ਪਿਆ ਐਨ। ਬਹੁਤ ਗਰਮੀ ਹੈ ਭਾਈ, ਸਿਹਤ ਦਾ ਖਿਆਲ ਰੱਖੋ, ਪਾਣੀ ਪੂਣੀ ਪੀਂਦੇ ਰਹੋ। ਧੰਨਵਾਦ ਜੀ ਤੁਹਾਡਾ ਮੇਰਾ ਵੀਡੀਓ ਦੇਖਣ ਵਾਸਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।